ਅਰਦਾਸ ਸਭ ਧਰਮਾਂ ਦਾ ਮੂਲ ਹੈ, ਆਧਾਰ ਹੈ। ਇਹ ਮਨੁੱਖੀ ਰੂਹ ਦੀ ਰੱਬੀ ਦਰਗਾਹ ਤੱਕ ਦੀ ਯਾਤਰਾ ਹੈ। ਅਰਦਾਸ ਨੂੰ ਵਿਸ਼ਵਾਸ ਦਾ ਸਿਖਰ ਕਿਹਾ ਜਾ ਸਕਦਾ ਹੈ। ਅਰਦਾਸ ਬਹੁਤ ਡੂੰਘੇ ਸਨੇਹ ਅਤੇ ਵਿਸ਼ਵਾਸ ਵਿੱਚੋਂ ਨਿਕਲੀ ਹੋਈ ਕੂਕ ਹੁੰਦੀ ਹੈ। ਜ਼ਰੂਰੀ ਨਹੀਂ ਕਿ ਬਹੁਤ ਸੋਹਣੇ ਘੜੇ ਹੋਏ ਕਲਾਕਾਰੀ ਬੋਲ ਜਾਂ ਤਰਤੀਬ ਨਾਲ ਕਹੇ ਹੋਏ ਸ਼ਬਦ ਹੀ ਅਰਦਾਸ ਹੋਣ। ਇਹ ਵਿਣ ਬੋਲਿਆਂ ਵੀ ਹੋ ਸਕਦੀ ਹੈ। ਇਹ ਰੂਹ ਦੀ ਬੋਲੀ ਹੁੰਦੀ ਹੈ। ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਵਿੱਚੋਂ ਅਰਦਾਸ ਸ਼ਬਦ ਦੇ ਮੂਲ ਨੂੰ ਸੰਸਕ੍ਰਿਤ ਅਤੇ ਫਾਰਸੀ ਦੋਹਾਂ ਭਾਸ਼ਾਵਾਂ ਵਿੱਚੋਂ ਆਇਆ ਮੰਨਿਆ ਹੈ। ਸੰਸਕ੍ਰਿਤ ਅਨੁਸਾਰ ਇਹ ਅਰ ਦ ਆਸ ਸ਼ਬਦ ਤੋਂ ਬਣਿਆ ਹੈ, ਜਿਸ ਅਨੁਸਾਰ ਅਰ ਦ ਸ਼ਬਦ ਦਾ ਅਰਥ ਹੈ ਮੰਗਣਾ ਅਤੇ ਆਸ ਸ਼ਬਦ ਦਾ ਅਰਥ ਹੈ ਮੁਰਾਦ। ਫਾਰਸੀ ਵਿੱਚ ਇਸ ਦਾ ਮੂਲ ਅਰਜ਼ ਦਾਸ਼ਤ ਸ਼ਬਦ ਨੂੰ ਮੰਨਿਆ ਗਿਆ ਹੈ। ਅਰਜ਼ ਦੇ ਅਰਥ ਬੇਨਤੀ ਅਤੇ ਦਾਸ਼ਤ ਦੇ ਅਰਥ ਹਨ ਰੱਖਣੀ ਅਥਵਾ ਪੇਸ਼ ਕਰਨੀ।
ਵਿਦਵਾਨਾਂ ਅਨੁਸਾਰ ardaas ਦੀ ਪ੍ਰਥਾ ਸਤਿਗੁਰ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਆਰੰਭ ਹੋ ਗਈ ਸੀ। ਸਿੱਖ ardaas ਦਾ ਹੁਣ ਵਾਲਾ ਸਰੂਪ ਸਹਿਜੇ ਸਹਿਜੇ ਆਪਣੇ ਵਿਰਸੇ ਅਤੇ ਪਰੰਪਰਾ ਨੂੰ ਸੰਭਾਲਦਾ ਹੋਇਆ ਇੱਥੋਂ ਤੱਕ ਪਹੁੰਚਿਆ ਹੈ। ਸਿੱਖ ਧਰਮ ਦੀ ardaas ਵਿੱਚ ਸਮੁੱਚੇ ਪੰਥ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਬਦਲਾਵ ਨਹੀਂ ਕੀਤਾ ਜਾ ਸਕਦਾ। ardaas ਦਾ ਆਰੰਭ ik onkar ਦੀ ਸਿਮਰਤੀ ਅਤੇ waheguru ji ki fateh ਨਾਲ ਹੁੰਦਾ ਹੈ। ik onkar ਸਿੱਖ ਧਰਮ ਦੇ ਮੁੱਢਲੇ ਸਿਧਾਂਤ ਇੱਕ ਈਸ਼ਵਰਵਾਦ ਨੂੰ ਦ੍ਰਿੜ ਕਰਵਾਉਂਦਾ ਹੈ। ਹਰ ਬੰਦ ਮਗਰੋਂ ardaas ਵਿੱਚ ਜੁੜੀ ਹੋਈ ਸਮੂਹ ਸੰਗਤ ਨੂੰ ਵਾਹਿਗੁਰੂ ਬੋਲਣ ਦਾ ਆਦੇਸ਼ ਵੀ ਹੁੰਦਾ ਹੈ। ਇਸ ਤੋਂ ਬਾਅਦ 10 ਗੁਰੂ ਸਾਹਿਬਾਨ, ਸ਼ਬਦ ਗੁਰੂ ਅਤੇ ਸਿੱਖੀ ਦੇ ਸਮੁੱਚੇ ਗੌਰਵਮਈ ਵਿਰਸੇ ਦਾ ਚਿੰਤਨ ਹੈ। ardaas ਰਾਹੀਂ ਸਿੱਖ ਸਿਧਾਂਤਾਂ ਦੀ ਦ੍ਰਿੜਤਾ, ਵਿਵੇਕ, ਅਕਾਲ ਪੁਰਖ ਦੇ ਹੁਕਮ ਦਾ ਅਨੁਸਾਰੀ ਹੋਣ ਦੀ ਯਾਚਨਾ ਹੈ। ਸਿੱਖ ਧਰਮ ਅਸਥਾਨਾਂ ਦੇ ਦੀਦਾਰ ਦੀ ਲੋਚਾ ਅਤੇ ਧਰਮ ਦੇ ਜੈਕਾਰ ਦੀ ਕਾਮਨਾ ਕੀਤੀ ਗਈ ਹੈ। ਸਿੱਖਾਂ ਲਈ ਉੱਚਤਮ ਬੁੱਧੀ ਦੀ ਮੰਗ ਕੀਤੀ ਜਾਂਦੀ ਹੈ। ਚੜ੍ਹਦੀ ਕਲਾ ਅਤੇ ਸਾਰੀ ਮਨੁੱਖਤਾ ਦੀ ਭਲਾਈ ਨਾਲ ਜੁੜਦਿਆਂ ਸਰਬੱਤ ਦੇ ਭਲੇ ਨਾਲ ardaas ਦੀ ਸਮਾਪਤੀ ਕੀਤੀ ਜਾਂਦੀ ਹੈ।